ਵਿਦੇਸ਼ ਮੰਤਰਾਲਾ ਨੇ ਰੋਜ਼ਗਾਰ ਲਈ ਕੰਬੋਡੀਆ ਅਤੇ ਦੱਖਣ ਪੂਰਬੀ ਏਸ਼ੀਆਈ ਖੇਤਰ ਦੀ ਯਾਤਰਾ ਕਰਨ ਵਾਲੇ ਭਾਰਤੀ ਨਾਗਰਿਕਾਂ ਨੂੰ ਸਲਾਹਕਾਰੀ ਜਾਰੀ ਕਰਕੇ ਫਰਜ਼ੀ ਏਜੰਟਾਂ ਤੋਂ ਅਲਰਟ ਰਹਿਣ ਲਈ ਕਿਹਾ ਹੈ। ਕੰਬੋਡੀਆ ਅਤੇ ਲਾਓਸ ਵਿੱਚ ਭਾਰਤੀ ਸਫਾਰਤਖਾਨਿਆਂ ਵੱਲੋਂ ਜਾਰੀ ਸਲਾਹਕਾਰੀ ਵਿੱਚ ਕਿਹਾ ਗਿਆ ਹੈ ਕਿ ਇਹਨਾਂ ਦੇਸ਼ਾਂ 'ਚ ਕੰਮ ਕਰ ਰਹੇ ਬਹੁਤ ਸਾਰੇ ਫਰਜ਼ੀ ਏਜੰਟ ਭਾਰਤ ਦੇ ਏਜੰਟਾਂ ਨਾਲ ਮਿਲ ਕੇ ਲੋਕਾਂ ਨੂੰ ਘੁਟਾਲੇ ਵਾਲੀਆਂ ਕੰਪਨੀਆਂ, ਵਿਸ਼ੇਸ਼ ਤੌਰ ਤੇ ਸਾਈਬਰ ਅਪਰਾਧਾਂ 'ਚ ਸ਼ਾਮਲ ਕੰਪਨੀਆਂ 'ਚ ਕੰਮ ਕਰਨ ਦਾ ਲਾਲਚ ਦੇ ਰਹੇ ਨੇ। ਸਲਾਹਕਾਰੀ 'ਚ ਕਿਹਾ ਗਿਆ ਹੈ ਕਿ ਕੰਬੋਡੀਆ 'ਚ ਨੌਕਰੀ ਲਈ ਵਿਦੇਸ਼ ਮੰਤਰਾਲਾ ਵੱਲੋਂ ਪ੍ਰਮਾਣਿਤ ਏਜੰਟਾਂ ਨਾਲ ਹੀ ਸੰਪਰਕ ਕੀਤਾ ਜਾਣਾ ਚਾਹੀਦਾ ਹੈ। ਮੰਤਰਾਲਾ ਨੇ ਕਿਹਾ ਹੈ ਕਿ ਹਾਲ 'ਚ ਅਜਿਹੇ ਮਾਮਲੇ ਵੀ ਸਾਹਮਣੇ ਆਏ ਨੇ, ਜਿਨ੍ਹਾਂ 'ਚ ਥਾਈਲੈਂਡ ਦੇ ਰਸਤੇ ਲਾਓਸ 'ਚ ਨੌਕਰੀ ਕਰਨ ਦਾ ਲਾਲਚ ਦਿੱਤਾ ਜਾ ਰਿਹਾ ਹੈ। ਇਹ ਫਰਜ਼ੀ ਨੌਕਰੀਆਂ ਲਾਓਸ 'ਚ ਗੋਲਡਨ ਟ੍ਰਾਇਐਂਗਲ ਸਪੈਸ਼ਲ ਆਰਥਿਕ ਜ਼ੋਨ 'ਚ ਕਾਲ ਸੈਂਟਰ ਘੁਟਾਲਿਆਂ ਅਤੇ ਕ੍ਰਿਪਟੋ ਕਰੰਸੀ ਧੋਖਾਧੜੀ 'ਚ ਸ਼ਾਮਲ ਸ਼ੱਕੀ ਕੰਪਨੀਆਂ ਵੱਲੋਂ ਡਿਜੀਟਲ ਸੇਲਜ਼ ਅਤੇ ਮਾਰਕੀਟਿੰਗ ਐਗਜ਼ੀਕਿਊਟਿਵ ਜਾਂ ਕਸਟਮਰ ਸਪੋਰਟ ਸੇਵਾ ਵਰਗੇ ਅਹੁਦਿਆਂ ਲਈ ਨੇ। ਦੁਬਈ, ਬੈਂਕਾਕ, ਸਿੰਗਾਪੁਰ ਅਤੇ ਭਾਰਤ 'ਚ ਇਹਨਾਂ ਫਰਮਾਂ ਨਾਲ ਜੁੜੇ ਏਜੰਟ ਇੱਕ ਮਾਮੂਲੀ ਜਿਹੀ ਇੰਟਰਵਿਊ ਅਤੇ ਟਾਈਪਿੰਗ ਟੈਸਟ ਲੈ ਕੇ ਭਾਰਤੀ ਨਾਗਰਿਕਾਂ ਦੀ ਭਰਤੀ ਕਰ ਰਹੇ ਨੇ। ਇਹਨਾਂ ਨੂੰ ਵਾਪਸੀ ਹਵਾਈ ਟਿਕਟ ਤੇ ਵੀਜ਼ਾ ਸਹੂਲਤ ਦੇ ਨਾਲ-ਨਾਲ ਵੱਡੀਆਂ ਤਨਖਾਹਾਂ ਅਤੇ ਹੋਟਲ ਬੁਕਿੰਗ ਦੀ ਵੀ ਪੇਸ਼ਕਸ਼ ਕੀਤੀ ਜਾਂਦੀ ਹੈ। ਇਹਨਾਂ ਲੋਕਾਂ ਨੂੰ ਨਜਾਇਜ਼ ਤੌਰ ਤੇ ਥਾਈਲੈਂਡ ਤੋਂ ਲਾਓਸ 'ਚ ਸੀਮਾ ਪਾਰ ਲਿਜਾ ਕੇ ਸਖਤ ਪਾਬੰਦੀਆਂ 'ਚ Golden Triangle Special Economic Zone 'ਚ ਸਖਤ ਪਾਬੰਦੀਆਂ ਵਾਲੀਆਂ ਹਾਲਾਤਾਂ 'ਚ ਕੰਮ ਕਰਨ ਲਈ ਬੰਦੀ ਬਣਾ ਲਿਆ ਜਾਂਦਾ ਹੈ।